ਇਸ ਵਕਤ ਰਾਤ ਦੇ 9 ਵੱਜਣ ਵਾਲੇ ਨੇ, ਫਰੀਦਕੋਟ ਜੇਲ੍ਹ ਦੇ ਸਾਹਮਣੇ ਖੜੇ ਆ, ਕਿਉਂਕਿ ਜੇਲ੍ਹ ਦੇ ਵਿੱਚੋਂ ਚੰਦਭਾਨ ਪਿੰਡ ਦੇ ਉਹ 40 ਦੇ ਕਰੀਬ ਮਜ਼ਦੂਰ ਅੱਜ ਬਿਨਾਂ ਸ਼ਰਤ ਰਿਹਾ ਹੋ ਕੇ ਬਾਹਰ ਆ ਰਹੇ ਨੇ, ਜਿਨ੍ਹਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਧਾਰਾਵਾਂ ਲਾ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ ਔਰ ਅੱਜ ਉਹ ਬਿਨਾਂ ਸ਼ਰਤ ਰਿਹਾ ਹੋ ਕੇ ਜੇਲ੍ਹ ਚੋਂ ਬਾਹਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਹਾਰ ਫੜੇ ਹੋਏ ਚੰਦਭਾਨ ਪਿੰਡ ਦੇ ਇਹ ਲੋਕ ਤੇ ਇਹ ਜਥੇਬੰਦੀਆਂ ਦੇ ਆਗੂ ਜਿਹੜੇ ਨੇ, ਉਹਨਾਂ ਦੇ ਸਵਾਗਤ ਦੇ ਲਈ ਬਾਹਰ ਖੜੇ ਹੋਏ ਨੇ। ਇੱਕ ਬੱਸ ਜਿਹੜੀ ਆ, ਉਹਨਾਂ ਮਜ਼ਦੂਰਾਂ ਨੂੰ ਜੇਲ੍ਹ ਦੇ ਵਿੱਚੋਂ ਲੈਣ ਲਈ ਅੰਦਰ ਜਾ ਚੁੱਕੀ ਆ, ਜਿਹਦੇ ਵਿੱਚ ਜਥੇਬੰਦੀਆਂ ਦੇ ਆਗੂ ਵੀ ਨਾਲ ਗਏ ਨੇ। ਔਰ ਆਪਾਂ ਗੱਲ ਕਰਦੇ ਆ, ਤੁਸੀਂ ਜੀ ਹਾਰ ਲੈ ਕੇ ਅੱਜ ਬਾਹਰ ਖੜੇ ਹੋ। ਇੱਕ ਉਹ ਦਿਨ ਸੀ ਜਿਸ ਦਿਨ ਮਜ਼ਦੂਰਾਂ ਨੂੰ ਕੇਸ ਪਾ ਕੇ ਅੰਦਰ ਕੀਤਾ ਗਿਆ ਸੀ ਔਰ ਸਿਰਫ 6 ਦਿਨਾਂ ਬਾਅਦ ਹੀ ਬਿਨਾਂ ਸ਼ਰਤ ਸਾਰੇ ਕੇਸ ਵਾਪਸ ਕਰਕੇ ਉਹ ਮਜ਼ਦੂਰ ਸਾਥੀ ਜਿਹੜੇ ਆ, ਉਹਨਾਂ ਨੂੰ ਰਿਹਾ ਕੀਤਾ ਜਾ ਰਿਹਾ। ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਇਸ ਗੱਲ ਨੂੰ ਆਈਂ ਦੇਖਦੇ ਹਾਂ ਵੀ ਇੱਕ ਤਾਂ ਜਿਹੜਾ ਮਤਲਬ ਲੋਕਾਂ ਦੇ ਹੱਕ ਵਿੱਚ ਖੜਨ ਵਾਲਾ ਮੀਡੀਆ, ਇੱਕ ਲੋਕਾਂ ਦੇ ਹੱਕ 'ਚ ਖੜਨ ਵਾਲੇ ਲੋਕ, ਕਿਉਂਕਿ ਦੋ ਤਰ੍ਹਾਂ ਦੇ ਲੋਕ ਹੈ ਵੀ ਦੋ ਹਿੱਸਿਆਂ ਵਿੱਚ ਖਲਕਤ ਵੰਡੀ, ਇੱਕ ਜੋਕਾਂ ਦੀ, ਇੱਕ ਲੋਕਾਂ ਦੀ। ਇਸ ਕਰਕੇ ਲੋਕਾਂ ਦੇ ਹੱਕ 'ਚ ਖੜਨ ਵਾਲੀ ਜਿਹੜੀ ਤਾਕਤ ਹੈ, ਉਹਨੇ ਜਾਣੀ ਇਸ ਗੱਲ ਵਾਸਤੇ ਦਿਖਾਤੀ ਇਹ ਗੱਲ ਕਿ ਇੱਥੋਂ ਦੇ ਜਾਬਰ ਚਾਹੇ ਜਿੱਡੇ ਵੀ ਮਰਜ਼ੀ ਖੂੰਖਾਰ ਹੋਣ, ਜਿੱਡੇ ਮਰਜ਼ੀ ਤਾਕਤਵਰ ਹੋਣ, ਉਹਨੂੰ ਲੋਕ ਝੁਕਾ ਸਕਦੇ ਆ, ਕਿਉਂਕਿ ਮਜ਼ਦੂਰ ਬੇਕਸੂਰ ਸੀ, ਕੋਈ ਕਸੂਰ ਨਹੀਂ ਸੀ ਉਹਨਾਂ ਦਾ। ਉਹ ਸਿਰਫ ਇਸ ਗੱਲ ਦੀ ਮੰਗ ਕਰ ਰਹੇ ਸੀ ਵੀ ਸਾਡਾ ਜਿਹੜਾ ਗੰਦਾ ਪਾਣੀ ਆ ਉਹਨਾਂ ਦਾ ਇੱਧਰ ਨਾ ਪਵੇ, ਚੰਗੇ ਪਾਣੀ 'ਚ ਨਾ ਪਵੇ। ਪਰ ਪ੍ਰਸ਼ਾਸਨ ਨੇ ਕੋਈ ਗੱਲ ਨਹੀਂ ਸੁਣੀ। ਜੇ ਗੱਲ ਨਹੀਂ ਸੁਣੀ ਤਾਂ ਚਲੋ ਉਸ ਤੋਂ ਬਾਅਦ ਇਹ ਜੋ ਵਾਪਰਿਆ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਤੁਹਾਡੇ ਮੀਡੀਆ ਰਾਹੀਂ ਅਸੀਂ ਦੇਖਿਆ ਜੋ ਦੇਖਿਆ। ਉਸ ਤੋਂ ਬਾਅਦ ਅਸੀਂ ਸਾਰੇ ਗਏ ਆ, ਤਾਂ ਉਸ ਤੋਂ ਬਾਅਦ ਜਾਣੀ ਜਿੰਨੀ ਗੱਲਬਾਤ ਹੋਈ ਹੈ, ਲੋਕਾਂ ਦੀ ਤਾਕਤ ਬਣੀ ਹੈ, ਲੋਕਾਂ ਦੀ ਤਾਕਤ ਨੇ ਉਹ ਸਾਰਾ ਕੁਝ ਭੰਨਿਆ ਤੇ ਸਾਡੇ ਜਿਹੜੇ ਮਜ਼ਦੂਰ ਆ ਉਹ ਬਾਹਰ ਆ ਰਹੇ ਆ। ਤੇ ਅਸੀਂ ਇਹ ਸਮਝਦੇ ਕਿਸੇ ਸਿਆਸੀ ਪਾਰਟੀ ਦਾ, ਕਿਸੇ ਹੋਰ ਇੱਥੋਂ ਦੀ ਕਿਸੇ ਕਿਸਮ ਦੀ ਉਹ ਤਾਕਤ ਦਾ ਇਸ ਮਾਮਲੇ 'ਚ ਕੋਈ ਦਖਲ ਨਹੀਂ ਹੈਗਾ। ਸਿਰਫ ਲੋਕਾਂ ਦੀ, ਉਹਨਾਂ ਲੋਕਾਂ ਦੀ ਜਿਹੜੇ ਕਿਰਤ ਕਰਨ ਵਾਲੇ ਲੋਕ ਆ, ਜਿਹੜੇ ਇੱਕ ਦੂਜੇ ਦੀ ਬਾਂਹ ਫੜ ਕੇ, ਬਾਂਹ ਬਣ ਕੇ ਖੜਨ ਵਾਲੇ ਲੋਕ ਹੈਗੇ ਆ, ਜਾਣੀ ਉਹਨਾਂ ਨੇ ਆਪਦੇ ਏਕੇ ਦਾ ਜ਼ੋਰ ਦਿਖਾਇਆ, ਬਲ ਦਿਖਾਇਆ ਤੇ ਜਾਣੀ ਇੱਥੇ ਪ੍ਰਸ਼ਾਸਨ ਨੂੰ ਉਹ ਮਜ਼ਦੂਰ ਬਿਨਾਂ ਸ਼ਰਤ ਰਿਹਾ ਕਰਨੇ ਪਏ।
ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਜਿਹੜੇ ਮਜ਼ਦੂਰ ਨੇ, ਇਹ ਚੰਦਭਾਨ ਪਿੰਡ ਦੇ ਨੇ, ਜਿਹਦਾ ਕਿਸੇ ਦਾ ਬੇਟਾ ਅੰਦਰ ਹੈ, ਕਿਸੇ ਦਾ ਭਰਾ, ਕਿਸੇ ਦਾ ਗਵਾਂਢੀ ਅੰਦਰ ਹੈ ਔਰ 40 ਦੇ ਕਰੀਬ ਮਜ਼ਦੂਰ ਜਿਹੜੇ ਜੇਲ੍ਹ 'ਚ ਬੰਦ ਕੀਤੇ ਨੇ, ਹੁਣੇ ਰਿਹਾ ਹੋ ਕੇ ਆ ਰਹੇ ਨੇ। ਕਿਵੇਂ ਦੇਖਦੇ ਹੋ ਜੀ ਅੱਜ ਦੇ ਦਿਨ ਨੂੰ?
ਅੱਜ ਦਾ ਦਿਨ ਜੀ ਸਾਡੇ ਵਾਸਤੇ ਠੀਕ ਲੱਗਦਾ ਸਾਨੂੰ ਵੀ ਸਾਡੇ ਭਰਾ ਜਿਹੜੇ ਚ ਕੁੱਟੇ ਮਾਰੇ ਜਿਵੇਂ ਦਾ ਹੋਇਆ, ਚੱਲ ਅੱਜ ਬਾਹਰ ਆ ਰਹੇ ਆ, ਸਾਡਾ ਖੁਸ਼ੀ ਦਾ ਮਾਹੌਲ ਬਣਿਆ।
ਤੁਹਾਡਾ ਚੰਦਭਾਨ ਪਿੰਡ ਹੀ ਹੈ?
ਹਾਂਜੀ, ਸਾਡਾ ਚੰਦਭਾਨ ਪਿੰਡ ਹੈ।
ਠੀਕ ਹੈ।
ਹਾਂਜੀ।
ਪਰ ਕੀ ਮੰਨਦੇ ਹੋ ਕਿ ਇਹ ਭਗਵੰਤ ਮਾਨ ਸਰਕਾਰ ਦੀ ਮਿਹਰਬਾਨੀ ਨਾਲ ਬਾਹਰ ਆ ਰਹੇ ਨੇ ਜਾਂ ਤੁਹਾਡੇ ਸੰਘਰਸ਼ ਜਾਂ ਜਥੇਬੰਦੀਆਂ ਕਰਕੇ ਆ ਰਹੇ ਨੇ?
ਇਹ ਜੀ ਸੰਘਰਸ਼ ਦੇ ਕਾਰਨ, ਇਹ ਜਥੇਬੰਦੀਆਂ ਦੇ ਕਾਰਨ ਬਾਹਰ ਆ ਰਹੇ ਆ।
ਭਗਵੰਤ ਮਾਨ ਸਰਕਾਰ ਦੀ ਮਿਹਰਬਾਨੀ ਨਹੀਂ ਮੰਨਦੇ?
ਨਹੀਂ ਜੀ, ਉਹਨਾਂ ਦਾ ਸਾਡੇ ਵਿੱਚ ਇਹਦੇ ਕੋਈ ਲੱਗਦਾ ਨਹੀਂ ਸਾਨੂੰ
ਅੱਛਾ ਜੀ, ਕੀ ਮੰਨਦੇ ਹੋ ਜੀ ਅੱਜ ਜਿਹੜੇ ਤੁਹਾਡੇ ਪਿੰਡ ਦੇ ਤੁਹਾਡੇ ਬੱਚੇ, ਤੁਹਾਡੇ ਆਪਣੇ ਬਾਹਰ ਆ ਰਹੇ ਆ ਜੇਲ੍ਹ ਚੋਂ?
ਇਹ ਤਾਂ ਜਥੇਬੰਦੀਆਂ ਦੇ ਕਾਰਨ ਆ ਰਹੇ ਆ। ਭਗਵੰਤ ਮਾਨ ਤਾਂ ਅੰਦਰ ਕਰਾਉਣ ਚਾ ਬੱਚਿਆਂ ਨੂੰ।
ਅੱਛਾ।
ਉਹ ਨਹੀਂ ਕਢਾਉਣ ਸੀ, ਉਹਨਾਂ ਨੇ ਤਾਂ ਛੱਲ ਲਵਾਤੀ ਬੱਚਿਆਂ ਦੀ।
ਹੂੰ ਹੂੰ
ਉਹ ਨਹੀਂ ਬਾਹਰ ਕਢਾਉਣ, ਜਥੇਬੰਦੀਆਂ ਨੇ ਬਾਹਰ ਕਢਾਏ ਆ।
ਹੂੰ ਹੂੰ ਠੀਕ ਹੈ।
ਆਜ਼ਾਦ ਜੀ, ਭਗਵੰਤ ਮਾਨ ਨੇ ਤਾਂ, ਤੁਸੀਂ ਕਹਿੰਦੇ ਮਿਹਰਬਾਨੀ, ਭਗਵੰਤ ਮਾਨ ਨੇ ਤਾਂ ਪੱਧਰੇ ਕੀਤੇ ਸੀਗੇ, ਪੱਧਰੇ ਕੀਤੇ ਸੀਗੇ। ਉਹ SHO Rajesh ਨੇ ਤੇ ਅਮੋਲਕ ਸਿੰਘ ਨੇ, ਉਹਨੇ ਦਾ ਕਿਹਾ ਗਿਆ ਵੀ ਮੇਰਾ ਇੱਕ ਇਹੋ ਜਿਹਾ ਇਹਨਾਂ ਨੂੰ ਸਬਕ ਸਿਖਾਓ ਕਿ ਮਜ਼ਦੂਰ ਜਿਹੜਾ ਗਾਂਹ ਵਾਸਤੇ ਸੜਕ ਤੇ ਬਹਿੰਦੇ ਕਾਬਲ ਹੀ ਨਾ ਰਹਿਣ। ਪਿੰਡਾਂ ਦੇ ਵਿੱਚ ਐਸਾ ਨੈਕਸਸ ਬਣਾਇਆ ਸੀ ਉਸ ਤਾਂ ਚੰਦਭਾਨ ਦੇ ਵਿੱਚ, ਜਿਹੜੇ ਨੈਕਸਸ ਨੂੰ ਤੋੜਿਆ ਸੀ, ਉੱਥੇ ਜਾ ਕੇ ਜੇਤੂ ਰੈਲੀ ਕੱਢੀ, ਕੱਲ ਵੀ ਪ੍ਰੋਟੈਸਟ ਕੀਤਾ, ਅੱਜ ਵੀ ਅੱਜ ਉਹ ਮਜ਼ਦੂਰਾਂ ਨੂੰ ਲੈ ਕੇ ਚੱਲੇ ਆ ਬਿਨਾਂ ਸ਼ਰਤ ਰਿਹਾਅ। ਭਗਵੰਤ ਮਾਨ, ਤੇਰਾ ਹਰਾ ਪੈਨ ਤਾਂ ਮੋਦੀ ਦੇ ਜੇਬ ਚ ਆ। ਤੇਰਾ ਹਰਾ ਪੈਨ ਮਾਸਟਰ ਦਾ ਮੁੰਡਿਆ, ਤੇਰਾ ਹਰਾ ਪੈਨ ਮਜ਼ਦੂਰਾਂ ਵਾਸਤੇ ਨਹੀਂਗਾ, ਤੇਰਾ ਕਾਰਪੋਰੇਟਾਂ ਵਾਸਤੇ ਆ। ਉਹ ਤੂੰ ਜਿਹੜੇ ਸਭ ਤੋਂ ਪਹਿਲਾਂ ਜਿਹੜੇ ਜਿਹੜੇ ਕੰਮ ਕਹਿ ਕੇ ਗਿਆ, ਮਗਦਾ ਰੀਵੇਂ ਸੂਰਜਾ ਕਮੀਆਂ ਦੇ ਵਿਹੜੇ, ਆਹ ਵੇਖ ਲੋ ਚੰਦਭਾਨ ਦੇ ਵਿੱਚ, ਆਹ ਵੇਖ ਲੋ ਦਾਨ ਸਿੰਘ ਵਾਲੇ ਦੇ ਵਿੱਚ ਅੱਠ ਅੱਠ ਘਰਾਂ ਨੂੰ ਅੱਗ ਲਾਤੀ। ਇਹ ਤੇਰੇ ਹਰੇ ਪੈਨ ਦੀ ਬਦੌਲਤ ਆ ਭਗਵੰਤ ਮਾਨ ਸਿੰਘ ਆ।
ਬਿਲਕੁਲ ਜੀ, ਚੰਦ ਮਿੰਟਾਂ ਦੇ ਵਿੱਚ ਜਿਹੜੇ ਮਜ਼ਦੂਰ ਜੇਲ੍ਹ 'ਚ ਬੰਦ ਨੇ ਉਹ ਬਾਹਰ ਆ ਰਹੇ ਨੇ। ਆਪਾਂ ਗੱਲ ਕਰਦੇ ਹਾਂ, ਨੌਜਵਾਨ ਭਾਰਤ ਸਭਾ ਦੇ ਆਗੂ ਖੜੇ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਖੜੇ ਨੇ। ਕਿਵੇਂ ਦੇਖਦੇ ਹੋ ਜੀ ਜਿਸ ਤਰ੍ਹਾਂ ਅੱਜ ਮਜ਼ਦੂਰ ਬਿਨਾਂ ਸ਼ਰਤ ਰਿਹਾਅ ਹੋ ਕੇ ਬਾਹਰ ਆ ਰਹੇ ਨੇ?
ਇਹ ਲੋਕਾਂ ਦੇ ਏਕੇ ਦੀ ਜਿੱਤ ਆ ਜੀ, ਔਰ ਇਹ ਜਿੱਤ ਆ ਜਿਹੜੀ ਹਮੇਸ਼ਾ ਹੁੰਦੀ ਰਹੂਗੀ। ਜਦੋਂ ਲੋਕ ਇਕੱਠੇ ਹੁੰਦੇ ਨੇ, ਵੱਡੇ ਵੱਡੀਆਂ ਤਾਕਤਾਂ ਨੂੰ ਝੁਕਾ ਲੈਂਦੇ ਨੇ, ਤੇ ਇਸੇ ਤਰ੍ਹਾਂ ਹੀ ਲੋਕ ਆ ਜਿਹੜੇ ਇਕੱਠੇ ਹੋ ਕੇ ਆਪਦੇ ਜਿਹੜੇ ਹੈਗੇ ਆ ਜਬਰਾਂ ਦਾ ਉਹ ਜਿਹੜਾ ਸਾਹਮਣਾ ਕਰਦੇ ਆ। ਇੱਕ ਪਾਸੇ ਉਹ ਜਰਵਾਣੇ ਲੋਕ ਸੀਗੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਰਸੂਖਦਾਰ ਲੋਕਾਂ ਨਾਲ ਖੜੀ ਸੀਗੀ, ਔਰ ਅਮੋਲਕ ਸਿੰਘ ਜਿਹੜਾ ਆਮ ਆਦਮੀ ਪਾਰਟੀ ਦਾ MLA ਸੀਗਾ, ਔਰ ਦੂਜੇ ਪਾਸੇ ਉਹਨਾਂ ਦੇ ਪੱਖ 'ਚ ਜਿਹੜੀ ਪੁਲਿਸ ਖੜੀ ਸੀਗੀ, ਉਹਦੀ ਸ਼ਹਿ ਤੇ ਜਿਹੜੇ ਸਾਡੇ ਮਜ਼ਦੂਰਾਂ ਨੂੰ ਕੁੱਟਿਆ ਔਰ ਉਹਨਾਂ ਤੇ ਜ਼ਬਰ ਕੀਤਾ, ਔਰ ਉਲਟਾ ਉਹ ਜਿਹੜੇ ਹੈਗੇ ਆ ਉਹਨਾਂ ਨੂੰ ਜੇਲ੍ਹ ਵਿੱਚ ਕੀਤਾ। ਹਾਲਾਂਕਿ ਉਹ ਜਿਹੜੇ ਸੀਗੇ ਉਹਨਾਂ ਤੇ ਜ਼ਬਰ ਹੋਇਆ, ਔਰ ਇਸ ਜ਼ਬਰ ਦੇ ਖਿਲਾਫ ਲੋਕਾਂ ਨੇ ਜਦੋਂ ਇਕੱਠੇ ਹੋ ਕੇ ਆਵਾਜ਼ ਉਠਾਈ, ਔਰ ਬਹੁਤ ਸਾਰੇ ਲੋਕਾਂ ਨੇ ਸੋਚਿਆ ਵੀ ਅਸੀਂ ਹੁਣ ਅਸੀਂ ਵੀ ਜਿਹੜਾ ਹੈਗਾ ਇੱਥੇ ਜਾ ਕੇ ਆਪਦੀਆਂ ਜਿਹੜੀਆਂ ਹੁਣ ਚਾਰ ਗੱਲਾਂ ਕਹੀਏ, ਪਰ ਜਦੋਂ ਉੱਥੇ ਚੰਦਭਾਨ ਵਿੱਚ ਜ਼ੁਲਮ ਹੋਇਆ ਲੋਕਾਂ ਤੇ ਔਰ ਮਜ਼ਦੂਰ ਕੁੱਟੇ ਗਏ, ਉਦੋਂ ਉੱਥੇ ਕੋਈ ਨਹੀਂ ਬੌੜਿਆ।
ਮਤਲਬ ਸਿਆਸੀ ਰੋਟੀਆਂ ਸੇਕਣ ਦੇ ਲਈ ਕੁਝ ਲੋਕ ਆਏ।
ਬਿਲਕੁਲ ਬਿਲਕੁਲ ਆਏ ਜੀ। ਔਰ ਕੁਝ ਲੋਕਾਂ ਨੇ ਸੋਸ਼ਲ ਮੀਡੀਆ ਤੇ ਕਮੈਂਟ ਕੀਤੇ ਵੀ ਕਿਸਾਨ ਮਜ਼ਦੂਰ ਏਕਤਾ ਹੁਣ ਕਿੱਥੇ ਆ? ਔਰ ਇਹਦਾ ਇਹ ਸਬੂਤ ਆ ਕਿਸਾਨ ਮਜ਼ਦੂਰ ਏਕਤਾ ਦਾ ਵੀ ਉੱਥੇ ਕਿਸਾਨ ਜਥੇਬੰਦੀਆਂ ਵੀ ਸੀ, ਮਜ਼ਦੂਰ ਜਥੇਬੰਦੀਆਂ ਵੀ, ਟ੍ਰੇਡ ਯੂਨੀਅਨਾਂ ਵੀ ਸੀਗੀਆਂ।
ਔਰ ਇਹ ਜਦੋਂ ਵੀ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ, ਲੋਕ ਇਕੱਠੇ ਹੁੰਦੇ ਨੇ ਤੇ ਉਹ ਵੱਡੇ ਵੱਡੇ ਜ਼ੁਲਮਾਂ ਨੂੰ ਜਿਹੜਾ ਹੈਗਾ ਠੱਲ ਪਾਉਂਦੇ ਆ। ਔਰ ਬਿਨਾਂ ਰਿਹਾਈ ਹੈਗੀ ਹੈ ਜਿਹੜੀ, ਬਿਨਾਂ ਸ਼ਰਤ ਜਿਹੜੀ, ਔਰ ਸਾਡੇ ਜਿਹੜੇ ਸਾਥੀ ਆ ਰਿਹਾਅ ਹੋ ਕੇ ਆ ਰਹੇ ਆ ਮਜ਼ਦੂਰ ਸਾਥੀ ਸਾਡੇ।
ਬਿਲਕੁਲ ਜੀ, ਜੇਲ੍ਹ ਦੇ ਸਾਹਮਣੇ ਖੜੇ ਆ, ਬੱਸ ਲੈਣ ਗਈ ਆ, ਚੰਦ ਮਿੰਟਾਂ 'ਚ ਉਹਨਾਂ ਮਜ਼ਦੂਰ ਸਾਥੀਆਂ ਨੇ ਚੰਦਭਾਨ ਪਿੰਡ ਵਾਪਸ ਜਾਣ ਵਾਸਤੇ ਆ ਜਾਣਾ ਬਾਹਰ। ਔਰ ਕਿਸਾਨ ਜਥੇਬੰਦੀ ਦੇ ਆਗੂ ਵੀ ਪਹੁੰਚੇ ਨੇ। ਕਿਸਾਨ ਮਜ਼ਦੂਰ ਏਕਤਾ ਸੱਚਮੁੱਚ ਅੱਜ ਫੇਰ ਨਜ਼ਰ ਆ ਰਹੀ ਹੈ, ਕਿਵੇਂ ਦੇਖਦੇ ਹੋ ਜੀ?
ਇਹ ਅਸਲ 'ਚ ਤਾਂ ਇਹ ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਨਾਅਰਾ ਲਾਉਂਦੇ ਆ ਵੀ ਜਿੰਦਾਬਾਦ, ਅਸਲ 'ਚ ਆਹ ਜਿੰਦਾਬਾਦ ਆ, ਕਿਉਂਕਿ ਕਿਸਾਨਾਂ ਨੂੰ ਮਜ਼ਦੂਰਾਂ ਦੇ ਹੱਕ 'ਚ ਖੜਨਾ ਚਾਹੀਦਾ। ਪਹਿਲੀ ਗੱਲ ਤਾਂ ਇਹ ਆ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਇਸ ਗੱਲ ਤੇ ਹੀ ਆ ਵੀ ਜਦੋਂ ਕਿਸੇ ਨਾਲ ਵੀ ਸਾਡੇ ਦੁਸ਼ਮਣ ਨਾਲ ਵੀ ਜ਼ਬਰ ਹੋਊਗਾ ਤਾਂ ਅਸੀਂ ਜ਼ਬਰ ਦੇ ਬਰਖਲਾਫ ਜਾਂਦੇ ਹੁੰਨੇ ਆ, ਉਹਦੇ ਹੱਕ 'ਚ ਖੜਦੇ ਹੁੰਨੇ ਆ ਜਿਹਦੇ ਉੱਤੇ ਜ਼ਬਰ ਹੋਇਆ ਹੋਵੇ। ਇਸੇ ਤਰ੍ਹਾਂ ਹੀ ਚੰਦਭਾਨ ਦੇ ਵਿੱਚ ਜਦੋਂ ਮਜ਼ਦੂਰਾਂ ਤੇ ਜ਼ਬਰ ਹੋਇਆ ਤੇ ਸਾਡੇ ਦਿਲ ਨੂੰ ਚੀਸ ਲੱਗੀ ਇਸ ਗੱਲ ਦੀ। ਜਦੋਂ ਅਸੀਂ ਉਸ ਪਿੰਡ ਦੇ ਅੰਦਰੋਂ ਜਾ ਕੇ ਵੇਖਿਆ ਤੇ ਕੁਝ ਮੀਡੀਆ ਨੇ ਜਿਹੜਾ ਪ੍ਰਸ਼ਾਸਨ ਪੱਖੀ ਸੀਗਾ, ਉਹਨਾਂ ਨੇ ਉਸ ਤਰ੍ਹਾਂ ਵਿਖਾਇਆ ਤੇ ਉਹਨਾਂ ਤੇ FIR ਹੋ ਕੇ ਜਿਹੜੇ 39 ਅੰਦਰ ਤੁੰਨੇ ਹੋਏ ਆ, ਤਾਂ ਇਹਦਾ ਕੁਛ ਸੱਚ ਸਾਹਮਣੇ ਆਇਆ, ਕਿਉਂਕਿ ਸੱਚ ਦੀ ਜਿੱਤ ਆ। ਤੇ ਸੱਚ ਦੇ ਵਿੱਚ ਉਹ ਤੁਹਾਡੇ ਵਰਗੇ ਜਿਹੜੇ ਲੋਕ ਪੱਖੀ ਮੀਡੀਆ, ਉਹਨਾਂ ਨੇ ਸੱਚ ਲਿਆ ਕੇ ਸਾਹਮਣੇ ਸਿੱਧੀਆਂ ਸ਼ਰੇਆਮ ਗੋਲੀਆਂ ਚਲਾਉਂਦੇ ਦਿਖਾਏ, ਤਾਂ ਉਹਨਾਂ ਤੇ 307 ਦੇ ਪਰਚੇ ਲੋਕਾਂ ਦੀ ਤਾਕਤ ਨੇ ਕਰਾਏ ਆ। ਇਸ ਕਰਕੇ ਇਹ ਕਿਰਤੀਆਂ ਦੀ ਜਿੱਤ ਆ, ਇਹ ਲੋਕ ਪੱਖੀ ਜਿੱਤ ਆ ਤੇ ਸੱਚ ਆ ਜਿਹੜਾ ਇਹਨੂੰ ਦਬਾਇਆ ਨਹੀਂ ਜਾ ਸਕਦਾ। ਸੱਚ ਸਮਾਂ ਲੱਗਦਾ ਹੁੰਦਾ, ਉੱਤੇ ਆਉਂਦਾ ਹੁੰਦਾ ਹੈ, ਇਸ ਕਰਕੇ ਸੱਚ ਦੀ ਜਿੱਤ ਆ। ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਪਹਿਲਾਂ ਮਨਜੀਤ ਧਨੇਰ ਦੀ ਸਜ਼ਾ ਰੱਦ ਕਰਾਉਣ ਲਈ ਵੀ ਲੋਕ ਲੜੇ ਆ ਤੇ ਉਹਨੂੰ ਉਮਰ ਕੈਦ ਦੀਆਂ ਸਜ਼ਾਵਾਂ ਹੋਈਆਂ ਰੱਦ ਕਰਾਈਆਂ ਲੋਕਾਂ ਨੇ, ਕਿਉਂਕਿ ਲੋਕ ਤਾਕਤ ਤੋਂ ਵੱਡਾ ਕੋਈ ਨਹੀਂ, ਵੋਟਾਂ ਨਾਲ ਚੁਣੇ ਹੋਏ ਲੋਕ ਨਹੀਂ ਇਹ। ਇਸ ਕਰਕੇ ਇਹ ਲੋਕ ਆ ਜਿਹੜੇ ਇਹ ਆਪਦੀ ਤਾਕਤ ਦੇ ਨਾਲ ਇਸ ਤਰ੍ਹਾਂ ਦੀ ਜੌਹਰ ਦਿਖਾਉਂਦੇ ਆ ਅਤੇ ਜਿੱਤ ਤੱਕ ਪਹੁੰਚਦੇ ਆ।
ਬਿਲਕੁਲ ਜੀ, ਫਰੀਦਕੋਟ ਜੇਲ੍ਹ ਦੇ ਸਾਹਮਣੇ ਹਾਰ ਲੈ ਕੇ ਇਹ ਸਾਰੇ ਲੋਕ ਖੜੇ ਨੇ। ਚੰਦ ਮਿੰਟਾਂ ਦੇ ਵਿੱਚ ਜੇਲ੍ਹ ਦੇ ਅੰਦਰੋਂ ਉਹ ਚੰਦਭਾਨ ਪਿੰਡ ਦੇ ਮਜ਼ਦੂਰ ਬਾਹਰ ਆ ਰਹੇ ਨੇ, ਜਿਨ੍ਹਾਂ ਬਾਰੇ ਇਹ ਕਿਹਾ ਜਾ ਰਿਹਾ ਕਿ ਉਹਨਾਂ ਦੇ ਉੱਪਰ ਨਜਾਇਜ਼ ਪਰਚੇ ਪਾਏ ਸੀ, ਉਹਨਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਕੋਹਿਆ ਗਿਆ, ਜ਼ੁਲਮ ਹੋਇਆ ਤੇ ਉਹਨਾਂ ਨੂੰ ਫਿਰ ਅੰਦਰ ਬੰਦ ਕੀਤਾ ਸੀਗਾ। ਉਹ ਬਾਹਰ ਆ ਰਹੇ ਨੇ। ਚੰਦ ਮਿੰਟਾਂ ਦੇ ਵਿੱਚ ਦੁਬਾਰਾ ਫੇਰ ਤੁਹਾਨੂੰ ਉਹਨਾਂ ਦੇ ਰੂਬਰੂ ਕਰਾਵਾਂਗੇ ਕਿ ਉਹਨਾਂ ਦਾ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਕੀ ਹਾਲਾਤ ਹੈ, ਕੀ ਕੁਝ ਉਹਨਾਂ ਦੇ ਨਾਲ ਹੋਇਆ। ਤਦ ਤੱਕ ਦੇ ਲਈ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ।